ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਪਿੰਡ ਬੜਲਾ, ਤਹਿਸੀਲ ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ।
ਓ ਓਕੇ ਜੀ। ਜਿਵੇਂ Body Service ਆਪਾਂ ਨੇ ਯੂਜ਼ ਕੀਤਾ, ਪਹਿਲਾਂ ਕੀ ਕੀ ਪ੍ਰੋਬਲਮਾਂ ਸੀ?
ਦੱਸੋ।
ਅ, ਪਹਿਲੇ ਜਿੱਦਾਂ ਪੈਰਾਂ 'ਚ ਦਰਦ ਵਗੈਰਾ, ਸਾਹ ਦੀ ਪ੍ਰੋਬਲਮ ਸੀਗੀ ਅਤੇ ਸਰੀਰ ਵਿੱਚ ਕਾਫੀ ਦਰਦਾਂ ਵਗੈਰਾ ਰਹਿੰਦੀਆਂ ਸੀਗੀਆਂ।
ਓਕੇ ਓਕੇ ਜੀ। ਕਿੰਨੇ ਟਾਈਮ ਤੋਂ ਭੈਣ ਜੀ ਪ੍ਰੋਬਲਮ ਸੀ ਇਹ ਤੁਹਾਨੂੰ?
ਇਹ ਦੇਖੋ ਜੀ, ਚਾਰ ਪੰਜ ਸਾਲ ਪਹਿਲੇ ਤੋਂ ਸੀ।
ਚਾਰ ਪੰਜ ਸਾਲਾਂ ਤੋਂ ਪ੍ਰੋਬਲਮ ਸੀ।
ਹਾਂਜੀ।
ਮਤਲਬ ਪੈਰਾਂ 'ਚ ਦਰਦ ਹੁੰਦਾ ਸੀ, ਸਾਹ ਚੜ੍ਹਦਾ ਸੀ, ਮਤਲਬ ਤੁਰਦਿਆਂ ਨੂੰ, ਚੱਲਦਿਆਂ ਨੂੰ ਹੀ?
ਹਾਂਜੀ, ਸਾਹ ਚੜ੍ਹਦਾ ਸੀ। ਚਲਦਿਆਂ ਨੂੰ ਵੀ ਚੜ੍ਹਦਾ ਸੀ, ਥੋੜ੍ਹਾ ਜਿਹਾ ਕੰਮ ਕਰਨਾ ਘਰ ਦਾ, ਫਿਰ ਵੀ ਥਕਾਵਟ ਹੋ ਜਾਂਦੀ ਸੀਗੀ।
ਓਕੇ, ਬੀ ਪੀ ਵਗੈਰਾ ਜੀ?
ਬੀ ਪੀ ਮੇਰਾ ਲੋ ਰਹਿੰਦਾ ਸੀ।
ਠੀਕ ਹੈ ਜੀ।
ਹਾਂਜੀ।
ਨੀਂਦ ਵਗੈਰਾ ਜੀ?
ਨੀਂਦ ਵਗੈਰਾ ਨਹੀਂ ਆਉਂਦੀ ਸੀਗੀ ਜੀ।
ਓਕੇ। ਮੈਂ ਕਾਫੀ ਪ੍ਰੋਬਲਮਾਂ ਤੋਂ ਬਾਅਦ ਜਿਵੇਂ ਤੁਸੀਂ ਇਹ ਵਰਤਿਆ, ਮਤਲਬ ਪੰਜਾਹ ਦਿਨ ਯੂਜ਼ ਕੀਤਾ, ਹੁਣ ਕਿੱਦਾਂ ਜੀ?
ਹਾਂਜੀ, ਬਿਲਕੁਲ। ਹੁਣ ਦੇਖੋ ਜੀ ਠੀਕ ਹੈਗਾ, ਤਕਰੀਬਨ ਸਭ ਕੁਝ ਠੀਕ ਹੈਗਾ।
ਓਕੇ। ਮਤਲਬ ਬੀ ਪੀ ਵੀ ਤੁਹਾਡਾ ਠੀਕ ਹੈ, ਪੈਰਾਂ 'ਚ ਦਰਦ ਹੁੰਦਾ ਸੀ ਉਹ ਵੀ ਠੀਕ ਹੈ, ਨੀਂਦ ਵੀ ਸਹੀ ਆਉਂਦੀ ਹੈ ਜੀ, ਸਾਹ ਵੀ ਨਹੀਂ ਚੜ੍ਹਦਾ ਜੀ ਹੁਣ?
ਹਾਂਜੀ, ਪੈਰਾ ਨਹੀਂ, ਬਿਲਕੁਲ ਨਹੀਂ ਹੈ, ਸਭ ਠੀਕ ਠਾਕ। ਬਿਲਕੁਲ ਠੀਕ ਹੈ। ਨਹੀਂ ਜੀ, ਬਿਲਕੁਲ ਓਕੇ ਰਿਪੋਰਟ ਹੈ ਯਾਨੀ ਕਿ।
ਓਕੇ ਰਿਪੋਰਟ ਹੈ ਜੀ।
ਹਾਂਜੀ।
ਓਕੇ। ਦਵਾਈਆਂ ਭੈਣ ਜੀ ਬਹੁਤ ਖਾਧੀਆਂ ਹੋਣਗੀਆਂ ਪਹਿਲਾਂ?
ਹਾਂਜੀ, ਕਾਫੀ ਜ਼ਿਆਦਾ ਖਾਧੀਆਂ।
ਓਕੇ, ਕਾਫੀ ਦਵਾਈਆਂ ਖਾਧੀਆਂ।
ਕਾਫੀ ਖਾ ਲਈਆਂ, ਹਾਂਜੀ।
ਓਕੇ, ਜਿਵੇਂ ਲੱਖਾਂ ਲੋਕ ਵੀਡੀਓ ਦੇਖਣਗੇ ਭੈਣ ਜੀ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂ ਹਾਂਜੀ। ਸੁਨੇਹਾ ਇਹੀ ਹੈ ਕਿ ਇਹਨਾਂ ਦਵਾਈਆਂ ਵਗੈਰਾ 'ਤੇ ਵੀ ਪੈਸੇ ਖਰਚ ਕਰਦੇ ਹਾਂ, ਲੇਕਿਨ ਇਹ ਪ੍ਰੋਡਕਟ ਯੂਜ਼ ਕਰਕੇ ਦੇਖੋ, ਇਹਨਾਂ ਦਾ ਬੈਨੀਫਿਟ ਹੀ ਹੈ ਅਤੇ ਇਹਨਾਂ ਦਾ ਕੋਈ ਡਿਫੈਕਟ ਨਹੀਂ ਹੈਗਾ।
ਓਕੇ ਜੀ।
ਹਾਂਜੀ।
ਭੈਣ ਜੀ, ਜਿਵੇਂ ਤੁਸੀਂ ਕੰਮ ਕਰਦੇ ਸੀ ਘਰ ਦਾ ਪਹਿਲਾਂ, ਉਹ ਕੋਈ ਕੰਮ ਕਰਨ 'ਚ ਦਿੱਕਤ ਆਉਂਦੀ ਸੀ ਕੋਈ?
ਹਾਂਜੀ, ਦੇਖੋ ਜੀ, ਥੋੜ੍ਹਾ ਜਿਹਾ ਕੰਮ ਕਰਕੇ ਥਕਾਵਟ ਹੋ ਜਾਂਦੀ ਸੀ, ਦਿਲ ਕਰਨਾ ਕਿ ਮੈਂ ਥੋੜ੍ਹਾ ਦੇਰ ਰੈਸਟ ਕਰ ਲਵਾਂ।
ਓਕੇ ਜੀ। ਓਕੇ ਜੀ।
ਲੇਕਿਨ ਹੁਣ ਇਹ ਕਿ ਜਿੰਨਾ ਵੀ ਕੰਮ ਕਰੋ ਵਧੀਆ ਹੈ, ਠੀਕ ਹੈ, ਓਕੇ ਬਿਲਕੁਲ।
ਹੁਣ ਕੋਈ ਥਕਾਵਟ ਨਹੀਂ ਹੁੰਦੀ, ਬਿਲਕੁਲ ਓਕੇ।
ਨਹੀਂ, ਬਿਲਕੁਲ ਥਕਾਵਟ ਨਹੀਂ, ਹਾਂਜੀ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਚਲੋ ਅਸੀਂ ਵੀ ਇਹਨਾਂ ਨੂੰ ਦਵਾਇਆ ਪਹਿਲੇ, ਕਾਫੀ ਦਵਾਈਆਂ ਦਵਾਈਆਂ, ਪ੍ਰੋਬਲਮ ਸੀਗੀ ਕਾਫੀ, ਦਿਮਾਗ ਦੀ ਵੀ ਪ੍ਰੋਬਲਮ ਰਹੀ ਇਹਨਾਂ ਨੂੰ, ਉਹਦੀ ਵੀ ਦਵਾਈ ਕਰਵਾਈ ਸੀਗੀ।
ਓਕੇ ਜੀ। ਅੱਛਾ ਜੀ।
ਰਾਤ ਨੂੰ ਜਿੱਦਾਂ ਨਹੀਂ ਸੌਣਾ, ਅਤੇ ਇਹਦਾ ਕੋਈ ਇੰਨਾ ਵੱਡਾ ਖਰਚਾ ਨਹੀਂ ਹੈ ਜਿੱਥੇ ਅਸੀਂ ਲੱਖਾਂ ਰੁਪਏ ਖਰਚ ਕਰ ਲੈਂਦੇ, ਤਾਂ ਨੋਰਮਲ ਹੀ ਖਰਚਾ ਹੈ।
ਅੱਛਾ ਜੀ। ਓਕੇ। ਬਿਲਕੁਲ ਜੀ, ਮੰਨ ਲਓ ਉਹ ਸਾਰੀ ਪ੍ਰੋਬਲਮਾਂ ਖਤਮ ਹੋ ਗਈਆਂ ਹੁਣ।
ਅਤੇ ਹਾਂਜੀ, ਹੁਣ ਠੀਕ ਆ, ਓਕੇ।
ਹਾਂਜੀ।
ਓਕੇ। ਤੁਸੀਂ ਤਾਂ ਭਾਜੀ ਮੈਨੂੰ ਲੱਗਦਾ ਜੋਬ ਵੀ ਕਿਹੜੇ ਸੈਕਟਰ 'ਚ ਕੀਤੀ ਹੈ?
ਮੈਂ ਗ੍ਰਨੇਡੀਅਰ ਗਰੁੱਪ 'ਚ ਕੀਤੀ ਜੀ, ਆਰਮੀ 'ਚ।
ਓਕੇ, ਆਰਮੀ 'ਚ ਆਏ ਨਾ ਜੀ? ਓਕੇ, ਉੱਧਰ ਵੀ ਤੁਹਾਡੇ ਸਾਰੇ ਮੈਡੀਕਲ ਖਰਚੇ ਫ੍ਰੀ ਨੇ ਵੈਸੇ, ਹੈ ਨਾ?
ਹਾਂਜੀ, ਫ੍ਰੀ ਹੈ।
ਮਤਲਬ ਤੁਸੀਂ ਪਹਿਲੀ ਵਾਰੀ ਇਹ ਸੋਚ ਕੇ ਲਿਆ ਵੀ ਇੱਕ ਵਾਰੀ ਵਰਤ ਕੇ ਦੇਖਦੇ ਹਾਂ ਤਾਂ ਵਧੀਆ ਲੱਗਿਆ, ਓਕੇ ਹੈ।
ਨਹੀਂ, ਮੈਡੀਕਲ ਦੀ ਵੀ ਅਸੀਂ ਖਰਚੇ ਮੈਡੀਕਲ ਦੂਸਰੀਆਂ ਖਾਧੀਆਂ ਮੈਡੀਸਨਾਂ, ਨਹੀਂ ਤਾਂ ਨਹੀਂ ਉਹਦੇ ਵੀ।
ਉਹਨਾਂ ਨਾਲ ਫਰਕ ਨਹੀਂ ਪਿਆ।
ਹਾਂ, ਉਹਦੇ 'ਚ ਇਹੀ ਡਰ ਰਹਿੰਦਾ ਜਿੱਦਾਂ ਹੁਣ ਕੋਈ ਕਿਡਨੀ 'ਚ ਨਾ ਪ੍ਰੋਬਲਮ ਆ ਜਾਏ, ਇਸ ਕਰਕੇ ਉਹ ਬੰਦ ਕਰਤੀਆਂ ਸੀ।
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ, ਸਹੀ ਹੈ। ਓਕੇ, ਠੀਕ ਹੈ ਭਾਜੀ, thank you ਜੀ।
ਓਕੇ।